ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਅੱਜ ਲੱਗੇ ਲੜੀਆਂ ਤਾਰਨ ਬਾਬੇ ਦੇ ਨਾਨਕ ਦੇ ਜਨਮ ਦਿਨ ਤੇ ਬਾਅਦ ਗੁਰਪੁਰਬ ਤੋਂ ਵੀ ਹੁਣ ਤਾਰਦੀ, ਹੁਣ ਅਗਲੇ ਸਾਲ ਲਾਵਾਂਗੇ। ਤਾਰਨੀ ਕਿਹੜੇ ਸੌਖੀ ਆ, ਹਾਏ ਉਹ ਬਹੁਤ ਲਾਈ ਵੀ ਆ। ਐ ਤਾਂ ਨਹੀਂ ਹੈ ਵੀ ਬਹੁਤ ਬੜੀ ਲੈ ਆ, ਤਾਂ ਬਹੁਤ ਹੀ ਵੱਡੀ ਆ।
ਥੋੜੀ ਆਹ ਤਾਂ ਬਹੁਤ ਬੜੀ ਲਾਈਨ ਆ।
ਇੱਥੇ ਤੇ ਸ਼ੁਰੂ ਹੋ ਕੇ ਉਹ ਕੋਠੇ ਪਰ ਸਾਰੇ ਨੂੰ ਐਂ ਘੁੰਮ ਕੇ ਇੱਧਰ ਨੂੰ ਆ ਕੇ ਇਹ ਰਸੋਈ ਵਿੱਚੋਂ ਲਾਈ ਵੀ ਆ।
ਉੱਥੇ ਜਾ।
ਇੱਕ ਸੌ ਵੀਹ ਮੀਟਰ ਕਹਿੰਦਾ ਤਾ ਉਹ, ਦੇਖ ਲੈ।
ਹਾਂਜੀ, ਉਹ ਵੀ ਉਰੇ ਤੇ ਹੁਣ ਉੱਪਰ ਨੂੰ ਤੋਂ ਟਪਾ ਹੋਣੀ।
ਫੇਰ ਇੱਧਰ ਨੂੰ ਟਪਾ ਹੋਣੀ ਆ, ਕੋਠੇ ਵਿੱਚ ਤਰ ਕੇ ਹੁਣ ਚੱਲ ਦੁਬਾਰਾ ਫੇਰ ਨਹੀਂ ਇੱਧਰ ਨੂੰ ਆਉਣੀ।
ਠੀਕ ਹੈ ਜੀ।
ਆ ਦੇਖ ਇੱਧਰ ਆਉਣੀ ਨਾ ਮੁੜ ਕੇ, ਫੇਰ ਤਾਰ ਪੁੰਡ ਪਾਉਣੀ ਪੈਣੀ। ਨਹੀਂ ਇੱਧਰ ਨੂੰ ਤਾਰ ਪੁੰਡ ਪਾਉਂਗੇ ਉੱਧਰ ਤੇ ਫੇਰ ਤਾਰ ਪੁੰਡ ਪਾਉਂਗੇ ਆਪਾਂ।
ਚਲੋ ਜਾਂਦਾ ਫਿਰ ਸਰ।
ਹਾਂ ਜਹਾ
ਪਹਿਲਾਂ ਫਿਰ ਉਹ ਪਰਾਂ ਜਾਈਏ, ਜਿੱਥੇ ਵੀ ਵਿਛਾਈ ਉਹ ਵੀ ਖੋਲ।
ਬਸ ਚੱਲੀ ਚੱਲ, ਹੁਣ ਤੂੰ ਆਪੇ ਦੇਖ ਲੈ ਕੋਠੇ ਪਰ। ਬਾਕੀ ਤੁਹਾਨੂੰ ਕੋਠੇ 'ਤੇ ਜਾ ਕੇ ਦਿਖਾਉਂਦੇ ਪਿੰਡ ਦਾ ਵਿਊ ਅੱਜ ਫੇਰ ਵੀ ਕਿਆ ਕੁਛ ਆ। ਉਹ ਤਾਰਨੀ ਪੈਣੀ ਹਲੇ ਝੰਡੇ ਪਰ ਆ ਲਾਈ ਵੀ, ਉੱਥੇ ਤੇ ਵੀ ਲੜੀਆਂ ਤਾਰਨੀਆਂ ਪੈਣੀਆਂ ਝੰਡੇ ਪਰ ਤੇ ਵੀ। ਸਾਰਾ ਪਿੰਡ ਮਾਲਾ ਹੈ। ਅਜੇ ਉਹ ਤਰਪਾਲ ਖੋਲਣੀ ਆ ਹਰੀ ਜੀ ਜਿਹੜੀ ਮੈਂ ਸਾਨੂੰ ਛਾਵਾਂ ਕਰੀ ਵੀ ਤੀ। ਹੁਣ ਤਾਂ ਧੁੱਪਾਂ ਦਾ ਟਾਈਮ ਆ ਗਿਆ। ਉਹ ਸਾਹਮਣੇ ਆਪਣੇ ਖੇਤ ਦੇਖਦੇ ਆ ਜੀ, ਪਪੂਲਰ ਖੜੇ, ਗੰਨਾ, ਉਹ ਗੱਡੀ ਆ ਰਹੀ ਸੜਕ ਪਰ। ਹਾਂ ਖੋਲਿਆ ਕਿ ਨਹੀਂ?
ਬਸ ਖੁੱਲ ਗਈ ਜੀ।
ਖੋਲਦੇ ਖੋਲਦੇ ਛੇਤੀ ਦੇ ਕੇ, ਨਹੀਂ ਲੱਗੀ ਰਹਿਣ ਤੇ ਇੱਕ ਅਗਲੇ ਸਾਲ ਖੋਲ ਲਈ।
ਉੱਪਰਲੀ ਪਲਾਸ ਨਾ ਵੱਢ ਹੋਣੀ। ਬਾਬਾ ਜੀ ਨੇ ਕੱਲ ਆਰਡਰ ਕਰਤਾ, ਖੋਲ ਦੋ।
ਆਰਡਰ ਕਰਤਾ ਬਾਬਾ ਜੀ ਨੇ, ਕਿਆ ਕਹਿੰਦਾ ਵੀ ਖੋਲ ਦੋ।
ਕਹਿੰਦਾ ਵੀ ਖਰਾਬ ਹੋ ਜਾਣੀ ਹੈ। ਨਹੀਂ।
ਠੀਕ ਆ, ਖੋਲ ਦੇ ਖੋਲ ਦੇ ਪਲਾਸ ਕਾ ਖੋਲ ਦੇ ਸਾਈਡ ਪਰ ਤੇ ਪੁੱਤ। ਲਓ ਜੀ ਤਾਰ ਕੇ ਇਕੱਠੀਆਂ ਕਰਤੀਆਂ ਸਾਰੀਆਂ ਹੀ ਹੈ।
ਹਾਂਜੀ,
ਆਹ ਸਭ ਤੋਂ ਬੜੀ ਆ ਜਿਹੜੀ ਐਤਕੀ ਲਿਆਂਦੀ।
ਆਹ ਸਭ ਤੋਂ ਬੜੀ ਹਲੇ ਇੱਕ ਰਹਿ ਗਈ।
ਹੋਰ ਭਲਵਾਨ
ਵੇਚਣ ਲਾ ਜਾਓ ਤੇ ਬਾਹਰ ਲਾ ਲਓ।
ਇਹ ਪਤਾ ਕਦ ਲਾਉਣੀ ਆ ਹੁਣ?
ਹਾਂ।
ਓ ਓ ਤਰਨਵੀਰ ਦੀਵਾਲੀ ਨੂੰ ਥੋੜਾ ਵੀਰੇ ਦੇ ਵਿਆਹ ਨੂੰ ਲਾਉਂਗੇ।
ਹੁਣ ਅਗਲੀ ਦੀਵਾਲੀ ਤੇ।
ਹਾਂ, ਵੀਰੇ ਦਾ ਤਾਂ ਮੰਗਣਾ ਭਰਿਆ ਪਿਆ।
ਲੈ ਜੇ ਕਰਾਉਂਗਾ ਤਾਂ ਹੀ ਹੈਗਾ। ਹਾਂ ਤਾਂ ਕਰ ਤੂੰ।
ਮੈਂ ਤਾਂ ਕਹਿੰਦਾ ਏ, ਤਾਈ ਜੀ ਤਾਂ ਕਹਿੰਦੀ ਆ।
ਓ ਇਹੀ ਨਹੀਂ ਮੰਨਦਾ ਹੈਗਾ।
ਆ ਵੀ ਲਾਉਣੀ ਸਾਲੀ ਰੰਗ ਬਰੰਗੀਆਂ।
ਹਾਂ
ਦੱਸ ਵੀਰੇ ਕਿਹੜੀਆਂ ਲਵਾਉਣੀਆਂ, ਤੂੰ ਵਿਆਹ ਕਰਾ।
ਚਿੱਟੀਆਂ ਲਾਉਣੀਆਂ ਕੱਲੀਆਂ, ਅਸੀਂ ਤਾਂ ਵੇਚ ਦੇਣੀਆਂ, ਫਿਰ ਚਿੱਟੀਆਂ ਲਿਆਉਂਗੇ।
ਨਾ ਮਖੌਲ ਕਰਦਾ।
ਤੂੰ ਆਰਡਰ ਕਰ ਗਿਆ ਦੇਤਾ
ਹਾਂ,
ਆਨਲਾਈਨ ਮੰਗਾਈਆਂ ਇਹ?
ਨਾ, ਰੋਪੜ ਤੇ ਲਿਆਇਆ ਤਾ। ਆਹ ਦੇ ਕਿੱਡੀ ਬੜੀ ਲੜੀ ਉਦੋਂ ਤਿੰਨ ਸੌ ਦੀ ਲਿਆਏ ਅਸੀਂ। ਬਹੁਤ ਵਧੀਆ, ਇਹੀ ਚੀਜ਼ ਚਾਹੀਦੀ ਆ। ਹਜੇ ਉਧਰ ਹੀ ਤਾਰਨੀ ਹੋਣੀ ਹੈਗੀ ਸ਼ੈੱਡ ਵਾਲੀ ਯਾਰ, ਉਹ ਤਾਂ ਮੱਖੀਆਂ ਨੇ ਨਾ ਭਰੀ ਪਈ ਆ।
ਅੰਦਰਲੀ ਸਾਈਡ ਨੂੰ ਘੁਮਾ ਦੇ।
ਅੰਦਰੇ ਘੁਮਾ ਦੇਣੀ ਸ਼ੈੱਡ ਦੇ, ਜਦ ਦਿਨ ਖਰਾਬ ਹੋ ਗਈ ਦੋ ਸੌ ਰੁਪਏ ਦੀ ਉਹ ਆ, ਫਿਰ ਸੜ ਦੂੰਗੇ ਬਸ। ਜਿੰਨਾ ਚ ਬਲਦੀ ਆ ਠੀਕ ਆ। ਬਹੁਤ ਗੰਦ ਪਾਇਆ ਵਾ ਉਹਦੇ ਪਰ। ਮੈਂ ਕਿਹਾ ਹੁਣ ਤਾਰ ਦੋ, ਹੁਣ ਤਾਂ ਬਾਬੇ ਨਾਨਕ ਦਾ ਜਨਮ ਦਿਨ ਲੰਘ ਗਿਆ।
ਉਹ ਤਾਂ ਦਿਖਦੀਆਂ ਨਹੀਂ ਟਿਆਟੀਆਂ ਵੀਰੇ, ਮੱਖੀ ਉਹ ਮੱਖੀ ਬੈਠੀ ਉਹਦੇ ਤੇ।
ਅਰੇ ਸੰਗਰਾਂਦ ਤੱਕ ਲਾ ਰੱਖਣੀ ਤੀ।
ਫਿਰ ਅਗਲੀ ਸੰਗਰਾਂਦ ਆ ਜਾਣੀ ਤੀ ਮਹੀਨੇ ਬਾਅਦ।
ਲੈ।
ਉਹ ਹੁਣ ਗੁਰੂ ਗੋਬਿੰਦ ਸਿੰਘ ਜੀ ਦਾ ਆਉਣਾ ਜਨਮ ਦਿਨ ਜਨਵਰੀ ਚ।
ਹੁਣ ਹੈ ਵੀ ਨਹੀਂ ਕੁਛ। ਉਹ ਤਾਂ ਜਨਵਰੀ ਚ ਹੁੰਦਾ।
ਹੁਣ ਕਿਹਨੇ ਲਾਉਣੀ ਆ ਬਸ, ਉਹ ਤਾਂ ਦੀਵਾਲੀ ਪਰ ਗਿਆ ਅਗਲੇ ਸਾਲ। ਹੂੰ ਇਹਨੂੰ ਦੇਖ ਲੈ ਵੀ ਯਾਰ ਘਰ ਪਾਇਆ ਤਾਂ ਤਿੰਨ ਚਾਰ ਸਾਲ ਹੋ ਗਏ ਜੱਦੀਆਂ ਆ, ਇੱਕ ਲਿਆਇਆ ਐਤਕੀ, ਬਾਕੀ ਪੁਰਾਣੀਆਂ ਹੀ ਆ।
ਵੇ ਸਾਂਭਦਾ ਵੀ ਆਉਂਦੇ ਬੰਦਾ ਸਾਂਭਣੇ ਵਾਲਾ।
ਆ ਫੇਰ ਤਾਰ ਕੇ ਰੱਖ ਦੇਣੀ ਆ ਬਸ, ਇਹੀ ਇਲਾਜ ਆ, ਤਾਰ ਕੇ ਰੱਖੀ ਜਾਓ ਬਸ।
ਉਰੇ ਲਿਆ, ਉਰੇ ਲਿਆ ਇਹਨੂੰ, ਉਰੇ ਲਿਆ ਯਾਰ।
ਇੱਕ ਉਹ ਪਰਾਂ ਲਾ ਉਹ ਬਾਬੀ ਇੱਥੇ ਇੱਕ ਨਹੀਂ ਹੁੰਦਾ।
ਆ ਦੇਖ ਲਾ,
ਦੇਖੋ ਜੀ ਇਹਨਾਂ ਦੇ ਹਾਲ, ਲੜਾਈ ਝਗੜੇ ਬੂਟੇ
ਇੱਥੇ ਰੱਖੀ
ਉਹ ਬਾਬੀ ਪਹਿਲਾਂ ਮੇਰੀ ਸੁਣ ਲਓ।
ਲਾਉਣ ਪਿੱਛੇ। ਆਪੂ ਤੇਰੇ ਸੁੱਕ ਤਾਂ ਗਏ ਇਹ।
ਯਾਰ, ਪਤਾ ਨਹੀਂ ਕੀ ਹੋ ਗਿਆ। ਚੱਲ ਬੰਦਾ ਲਾ ਦੇਣਾ, ਦੇਖੀ ਜੀ ਕਿਆ ਹੋਊ।
ਦੇਖੋ, ਇੱਥੇ ਰਕਾਟ ਲਾ ਦੇਣੀ।
ਜਾਮਣ ਵੀ ਇੱਧਰ ਲਾ ਪੁੱਤ, ਜਾਮਣ ਇੱਧਰ ਲਾ, ਆ ਜਿਹੜੀ ਬਾਪੂ ਦੇ ਹੱਥ 'ਚ ਆ।
ਆ ਥੋੜੀ ਜਾਮਣ
ਉਹ ਉੱਥੇ ਚੱਲ ਜੂਗਾ, ਲਿਆ ਜਾ।
ਬਾਪੂ ਜਾਮਣ ਇੱਧਰ ਲਾ ਲਾ।
ਜਾਮਣ ਨਹੀਂ ਹੈਗੇ, ਲੀਚੀ ਆ,
ਹਾਂ ਚਲ ਲਾ ਦੋ ਜਿੱਥੇ ਜਿੱਥੇ ਲਾਉਣੇ ਭਾਈ।
ਲੀਚੀ ਲੀਚੀ।
ਪਾਣੀ ਦਾ ਸੁੱਕ ਵੀ ਗਿਆ ਜੀ ਜਿਹੜਾ ਲਾਇਆ ਤਾਂ ਲਾਇਆ ਫਿਰ ਅਸੀਂ ਥੋੜਾ ਹੀ ਹੈ, ਬਾਈ ਕਹਿੰਦੇ ਥੋੜਾ ਲਾਇਓ, ਅਸੀਂ ਫਿਰ ਫੁੱਲ ਨਹੀਂ ਭਰੇ। ਮੈਂ ਆਏ ਆ ਵੀ ਵਿੱਚ ਵਿੱਚ ਭਰਤੇ, ਮੈਂ ਕਿਹਾ ਚੱਲ ਸਲਾਹ ਪੁੱਜੂਗੀ। ਚੱਲਦੀ ਇਹਨਾਂ ਦੀ ਲੜਾਈ, ਬਾਕੀ ਪੱਟ ਕੇ ਦੇਖਦੇ ਆ, ਪਰ ਗਿੱਲ ਚ ਹੈ ਨਹੀਂ ਜਿੱਕਣਾ ਚਾਹੀਦੀ ਆ ਹੁਣ ਆਹ।
ਅਲਾਈਨਮੈਂਟ ਤੇ
ਚਲੋ ਦੇਖਦੇ ਆ ਲੱਭੇ ਤੇ ਕੋਈ। ਹਾਂ ਬਾ ਲਾ ਦੇ ਇੱਥੇ ਗੱਬੇ ਹੀ ਆ, ਲੈ
ਸੋਲਾਂ ਉੱਥੇ ਹੀ ਆਇਆ ਬਾਬਾ ਜੀ।
ਲੈ ਲਾ ਇੱਥੇ ਪੁੱਤ, ਇੱਥੇ ਐਨ ਸਿੱਧਾ ਹੀ
ਲਾ ਦੋ ਪੱਟ ਕੇ।
ਵਾਹਿਗੁਰੂ।
ਉਹ ਆਏ ਪਈ ਆ ਬੂਟਿਆਂ ਨੇ। ਉਹ
ਹੋਰ ਜੀ।
ਬਾਪੂ ਆਦਾ ਸੁੱਕ ਜੇ ਪਿਆ ਹਲੇ ਵੀ ਵਿਚਾਰਾ ਭਗਤ। ਹੂੰ
ਹੋ ਜਾਣਾ ਉਹਦਾ ਕੋਈ ਦਿਨ।
ਇੱਥੇ ਸਲਾਬ ਆਈਓ ਨਹੀਂ। ਚੱਲ ਦੇਖਦੇ ਆ, ਨਹੀਂ ਫੇਰ ਪਾਣੀ ਲਾ ਦੂੰਗਾ ਉੱਥੇ ਗਿਆ। ਹੂੰ ਪੜਦੇ ਪੜਦੇ ਥੱਲੇ ਤੇ ਦੂਆ ਰੇਤਾ ਕੱਢਤਾ, ਕੱਕਾ ਰੇਤਾ
ਇੱਕ ਚੀਜ਼ ਨੂੰ ਪਤਾ ਨਹੀਂ
ਜੀ।
ਹੱਥ ਕੱਢ ਦੇ, ਕੱਢ ਦੇ
ਖੁਰਪਾ ਲਿਆਈ ਨਹੀਂ।
ਫਿਰ ਨਹੀਂ ਜਾਂਦਾ ਯਾਰ।
ਚੱਲ ਬਥੇਰਾ ਏ,
ਕਾ ਉੱਪਰ ਦੇ ਢਿੱਲ ਢਿੱਲੇ ਜਿਹੇ ਕੱਢ ਦੇ।
ਡੀਲਾ ਤਾਂ ਕੋਈ ਨਹੀਂ ਕਹਿੰਦਾ ਹੁਣ ਸਿਆਲ ਚ
ਲੈ
ਪਾਣੀ ਮੰਗਦੇ ਆ ਪੂਰੇ ਬੂਟੇ ਇਹ ਆ ਨਹੀਂ ਉਹ ਪਿਛਲੇ।
ਪਾਣੀ ਹੁਣ ਦੇ ਦੇਣਾ। ਉਹ ਆ ਕਿਆ ਕਰਨਾ, ਉਹ ਲਫਾਫਾ ਇੱਧਰ ਤੇ ਲੈ, ਮੈਂ ਦਿੰਦਾ।
ਉਹ ਬਾਬਾ ਜੀ ਲਿਫਾਫਾ ਤਾਰ ਹੋਣਾ ਹੈ, ਲਿਫਾਫਾ ਤਾਂ ਤਾਰਨਾ ਹੀ ਪੈਣਾ ਜੀ।
ਲੈ ਫੜ ਰਾਮਪੁਰੀ।
ਇੱਕ ਪਾਸੇ ਨਾਲ ਵੜ ਦੇ ਫਿਰ ਇੱਕ ਇੱਕ
ਚੱਲ
ਕਿਤੇ ਕਰਮਾ ਸਾਰੀ ਹੈ ਦਿੱਤੀ ਜਾਂਦੀ ਹੈ।
ਇਹਦੀ ਮੈਨੂੰ ਉਮੀਦ ਤਾਂ ਹੈ ਨਹੀਂ, ਉੱਪਰ ਤੇ ਤਾਂ ਤੇਰੇ ਸੁੱਕਣ ਲੱਗ ਗਏ ਇਹ। ਸਿੱਧੀ ਜੀ ਕਰਕੇ ਲਾ ਦੇ।
ਦੇਖੋ ਬਾਬੇ ਕਿੱਧਰ ਨੂੰ ਰੱਖਣੀ ਸਿੱਧੀ।
ਦੱਸ ਬਸ ਠੀਕ ਹੈ। ਹੈਂ?
ਠੀਕ ਆ,
ਠੀਕ ਠੀਕ।
ਬਸ ਠੀਕ ਹੈ, ਲਾ ਦੇ, ਪਾ ਦੇ ਮਿੱਟੀ।
ਹੂੰ
ਆ ਫੜ ਲਓ ਮਿੱਟੀ ਜੀ।
ਚੱਲ ਕਰਦੇ ਦਾ ਮਿੱਟੀ ਪਾ ਕੇ, ਹੋਣਾ ਨਾ ਹੋਣਾ ਇਹਦੀ ਮਰਜ਼ੀ ਆ।
ਹੋ ਜਾਣਾ
ਹੋ ਜੂ।
ਹੋਰ ਜੀ।
ਬਸ ਬਸ ਬਹੁਤ ਆ ਮਿੱਟੀ।
ਪੈਰ ਮਾਰ ਦੂੰ।
ਦੱਬ ਦੇ ਆ ਦੋੜੇ ਤੇ, ਪੈਰਾਂ ਗਲੇ ਦੱਬ ਦੇ, ਖੜਾ ਹੋ ਕੇ। ਚੱਲ ਲਿਆ ਹੁਣ ਦੂਆ ਵੀ ਲਾ ਦੇ ਜਿਹੜੇ ਹੈਗੇ ਆ।
ਹੁਣ ਐ ਕਰ, ਪਹਿਲੇ ਮੈਂ ਪਾਣੀ ਪਾ ਦੇ।
ਹੂੰ ਪਹਿਲਾਂ ਲਾ ਤਾਂ ਲਓ, ਪਾਣੀ ਤਾਂ ਪਾ ਦਿੰਦੇ ਆ ਇਕੱਠਾ ਹੀ। ਇੱਧਰ ਅਮਰੂਦ ਦਰਖਤ ਉਸਰੇ ਲਈ ਜਾਂਦਾ ਬਾਪੂ, ਸਾਹਮਣੇ ਹੈ ਨਹੀਂ ਕੋਈ। ਆ ਰਿਕਾਰਡ ਲਿਆ ਆ ਇੱਕ, ਉਹ ਐਡਾ ਬੜਾ ਹੋਇਆ ਪਿਆ ਰਿਕਾਰਡ ਪਰਲੇ ਪਾਸੇ।
ਤੋੜ ਲੈ ਗਏ ਤੁਸੀਂ।
ਹੈਂ
ਹੁਣ ਇਹ ਲੀਚੀ ਲਾਉਂਦੇ ਆ ਉਰੇ, ਠੀਕ ਆ। ਰਿਕਾਰਡ ਸਭ ਤੋਂ ਪਰਾਂ ਲਾਉਂਗੇ, ਉਹਨੇ ਬੜੀ ਹੋ ਜਾਣਾ ਸਾਡੀ।
ਨਹੀਂ, ਉਹ ਸਭ ਤੋਂ ਛੋਟਾ ਹੁੰਦਾ ਆਹ ਨੇ ਜ਼ਿਆਦਾ ਹੋਣਾ ਇਹਨੇ ਇਹਨੇ ਇੱਥੇ ਲਾਈ।
ਜਿਹੜੇ ਹਿਸਾਬ ਨਾਲ ਤੁਸੀਂ ਸੰਘਣੇ ਲਾਏ ਵੇ, ਮੈਨੂੰ ਐਂ ਲੱਗਦਾ ਵੀ ਤੁਹਾਡਾ ਕੋਈ ਵੀ ਨਹੀਂ ਹੋਣਾ ਇਹ। ਇੱਕ ਦੂਜੇ ਨੂੰ ਢਾਈ ਜਾਣਾ ਇਹਨਾਂ ਨੇ।
ਇਹ ਛੋਟੇ ਰਹਿੰਦੇ ਆ ਬਸ।
ਨਾ ਇੰਨੇ ਤਾਂ ਸੰਘਣੇ ਹੈ ਨਹੀਂ ਦੂਰ।
ਥੋੜੇ ਜਿਹਾ ਦੂਰ ਜਾਈਦੇ ਆ।
ਆਓ ਗੱਬੇ ਸੰਘਣਾ ਹੈ।
ਹੁਣ ਉਹ ਦੇਖੋ ਝੱਲੀਆਂ ਗੁਰਦੁਆਰਾ ਸਾਹਿਬ 'ਚ ਖੜਾ ਆ, ਦੋਲੇ ਦੋਹੇ ਅਮਰੂਦ ਹੋ ਗਏ ਗੱਬੇ, ਸੰਗਤਰਾ ਗੱਬੇ ਹੀ ਲੈ ਲਿਆ ਉਹਨਾਂ ਨੇ।
ਚੱਲ ਠੀਕ ਹੈ, ਠੀਕ ਹੈ, ਤੂੰ
ਕਿੱਥੇ ਕਲਾਵਾਂ ਜੀ?
ਲੈ ਪੈਰ ਕੋ।
ਇੱਥੇ
ਹਾਂ,
ਲਾ ਦੇ ਲਾ ਦੇ ਜਿੱਥੇ ਕਹਿੰਦਾ ਲਾ ਦੇ, ਇਹਨੂੰ ਚੌ ਪੂਰਾ ਕਰਦੇ। ਚੱਲ
ਸ਼ੌਂਕ ਤੇਰੇ ਕਰੇ ਪੂਰੇ।
ਪੂਰੇ ਤਾਂ ਕਰੀ ਜਾਣੇ, ਪਤਾ ਫੇਰ ਲੜੀ ਜਾਣਾ ਕਿ ਤਾਂ ਨਹੀਂ।
ਹੋਰ ਜੀ।
ਸਿਰੇ ਲੱਗੂਗੇ ਤਾਂ ਇਹ ਵਿਚਾਰੇ।
ਉਹ ਨਹੀਂ ਲੱਗੂਗੇ
ਮੈਂ ਨਿੰਬੂ ਤਾਂ ਲੱਗ ਲਏ, ਚਾਰ ਨਿੰਬੂ ਚਲੇ ਗਏ ਘਰਾਂ।
ਹਾਂ ਨਿੰਬੂ ਤਾਂ ਚਾਰ ਘਰਾਂ ਚਲੇ ਗਏ।
ਹੋਰ ਕਰ ਦੇ ਲੱਗੂਗੇ।
ਛੋਟਾ ਜਿਹਾ ਤਾਂ ਹੈਗਾ ਇਹ।
ਬਸ ਬਸ ਬਥੇਰਾ ਡੂੰਘਾ, ਕਿਤੇ ਐ ਨਾ ਉਹ ਵਿੱਚੇ ਰਹਿ ਜਵੇ।
ਉਹੀ ਆ।
ਹੱਥ ਨਾਲ ਕੱਢ ਦੇ।
ਉਹ ਤੇ ਇੰਨੀ ਕੁ ਮਿੱਟੀ ਜੇ ਪਊਗੀ।
ਚੱਲ ਲਾ ਦੋ ਤੁਸੀਂ ਹੁਣ,
ਖੜ ਜਾ ਹੁਣ, ਅਦੂਗਾ ਵੀ ਲੈ ਆਉਂਦੇ।
ਮੈਂ ਚੱਲਿਆ ਮੋਟਰ ਬਨੂੰ।
ਚਲੇ ਜੀ, ਖੜ ਜਾ ਹੁਣ।
ਲੈ ਮੇਤੇ ਬਜਟ ਪਾਸ ਕਰਾਉਣਾ
ਉਹ ਜਿਹੜੇ ਬਾਹਰ ਫੜਨਾ, ਪਾਣੀ ਨਹੀਂ ਪਾਉਣਾ ਇਹਨੇ, ਅੱਗ ਲਾਉਣੀ ਹੈ ਗੈਲ।
ਹੈਗਾ ਤਾਂ ਹੈਗਾ ਬੰਦਾ ਤੇਰੇ ਨਾਲ।
ਚੱਲਦੀ ਆ ਮੋਟਰ ਨਾ ਟੈਂਕੀ ਜੀ।
ਚੱਲਦੀ ਮੋਟਰ ਟੈਂਕੀ ਪਾਣੀ ਲਾ ਦੋ ਬਸ। ਲਓ ਜੀ ਦੇਖੀਏ ਲਸਣ ਚੱਲ ਪਿਆ ਕਿ ਨਹੀਂ। ਕੱਖ ਤਾਂ ਜ਼ਰੂਰ ਚੱਲ ਪਿਆ ਪਹਿਲਾਂ ਹੀ, ਲਸਣ ਦਾ ਹਲੇ ਪਤਾ ਨਹੀਂ। ਤੁਰਤਾ ਪਿਆ ਤਾਂ ਉਦਣ ਲੈਣਾ ਵਿੱਚ ਆ ਲੱਗਦਾ ਤਾਂ ਹੈਗਾ ਬਾਹਰ ਨਿਕਲਿਆ ਵਾ। ਹੂੰ ਚੱਲ ਪਿਆ ਜੀ ਲਸਣ। ਹਾਂ ਚੱਲ ਪਿਆ। ਆ ਦੇਖ ਤਿੰਨ ਸਾਰੇ ਹੀ ਪੋਥੀਆਂ ਆ ਵੀ ਚੱਲ ਪਈਆਂ ਨਾ। ਚਲ ਆਏ ਵੀ ਕੱਖ ਨਹੀਂ ਚੱਲਿਆ ਇਹਦੇ ਕਰਕੇ ਹਲੇ। ਲਸਣ ਤਾਂ ਚੱਲ ਪਿਆ, ਗੰਨਾ ਹਲੇ ਗੰਨਾ ਵੀ ਤੁਰ ਪਿਆ। ਨਾ ਦੇਖ ਕੱਖ ਪਾਣੀ ਦਾ ਫਰਕ ਰਹਿੰਦਾ ਵੀ ਗੰਨਾ ਵੀ ਪਰ ਹੁਣ ਕੱਖ ਆ ਇਹਦੇ ਵਿੱਚ ਵਿੱਚ ਅਸੀਂ ਸਲਾਹ ਹੈ ਮੇਰੀ ਵੀ ਜਦ ਇਹ ਆਪਣਾ ਉਹ ਹੋ ਗਿਆ ਕੱਖ ਤੁਰਿਆ ਮਾੜਾ ਜਿਹਾ ਬੱਤ ਜਾ ਗਿਆ, ਇਹਦੇ ਲਾਈਨਾਂ ਵਿੱਚ ਝਟਪਟ ਮਾਰ ਦੇਣੀ ਕੱਲੀ ਬਸ ਲਾਈਨਾਂ ਲਾਈਨਾਂ ਵਿੱਚ। ਬੈੱਡਾਂ ਪਰ ਆਪਾਂ ਨੇ ਕੁਛ ਨਹੀਂ ਮਾਰਨਾ ਕਿਉਂਕਿ ਬੈੱਡਾਂ ਪਰ ਤਾਂ ਪਰਾਲੀ ਪਾਈ ਵੀ ਆ। ਜੇ ਕੱਖ ਹੋਇਆ ਵੀ ਲਸਣ ਵਿੱਚ ਇੱਕ ਸਪਰੇਅ ਆਉਂਦੀ ਆ ਉਹ ਕਰ ਦਾਂਗੇ। ਉਹਦੇ ਗੱਲ ਫਿਰ ਆਏ ਆ ਵੀ ਚੌੜੇ ਪੱਤੇ ਵਾਲਾ ਕੱਖ ਮਰਦਾ, ਦੂਆ ਕੱਖ ਨਹੀਂ ਮਾਰਦੀ ਉਹ, ਉਹ ਚੌੜੇ ਪੱਤੇ ਵਾਲਾ ਕੱਖ ਮਾਰ ਦਿੰਦੀ ਆ। ਮੈਂ ਪਿਛਲੀ ਵਾਰੀ ਪਿਆਜ਼ਾਂ ਪਰ ਵੀ ਕਰੀ ਸੀ, ਵਧੀਆ ਰਿਜ਼ਲਟ ਦਿੱਤਾ ਤਾ ਉਹਨੇ। ਬਾਕੀ ਇਹਦੇ ਪਰ ਮਾਰ ਦਾਂਗੇ। ਜਾਨਵਰਾਂ ਨੇ ਗਾਹ ਪਾਇਆ ਪਿਆ ਇਹ ਗੈਲ ਗੈਲ ਆਹ ਸਾਰੀਆਂ ਪੱਛੀਆਂ ਪੱਟ ਕੇ ਬਾਹਰ ਕੱਢਤੀਆਂ ਪੈਰ ਧਰ ਧਰ ਕੇ, ਜਾਨ ਨੂੰ ਬਣਾਤੀ ਪੱਛੀਆਂ ਦੀ ਗੈਲ ਗੈਲ ਘੁੰਮੇ ਵੇ ਆ। ਚਲੋ ਇੱਧਰ ਜਵੀ ਐਨ ਫੁੱਲ ਜੰਮੇ ਆਈ ਪੂਰੀ ਮਾਰਦੀ ਹਰਿਆਈ ਜਵੀ ਤਾਂ ਐਨ। ਇਹ ਪਾਇਆ ਤਾਂ ਬੀਜ ਕਿੱਲੇ ਦਾ ਤੀਹ ਕਿੱਲੋ ਦੇ ਹਿਸਾਬ ਨਾਲ ਵਧੀਆ ਜੰਮੀ ਵੀ ਆ। ਬਾਕੀ ਇਹਨੂੰ ਆਪਾਂ ਸੰਕੋਰ ਔਰ ਝਟਪਟ ਮਾਰ ਦਾਂਗੇ ਕਿਉਂਕਿ ਬੈਟਾਂ ਪਰ ਕੱਖ ਦੇਖੋ ਕਿਹੜੇ ਹਿਸਾਬ ਦਾ ਜੰਮ ਰਿਹਾ, ਕਿਉਂਕਿ ਇਹਦੇ ਵਿੱਚ ਆਪਾਂ ਨੇ ਆਟਾ ਨਹੀਂ ਨਾ ਪਾਇਆ ਹੈਗਾ ਜਿੱਕਣਾ ਉੱਧਰ ਪਾਇਆ ਵਾ ਤਾਂ ਇਹਦੇ ਕਰਕੇ ਇਹਦੇ 'ਚ ਕੱਖ ਜੰਮਿਆ ਆ। ਬਾਕੀ ਇਹ ਬੈੱਡਾਂ ਪਰ ਵੀ ਸਲਾਹ ਬਣਦੀ ਆ ਬਈ ਪੰਗਾ ਲੈ ਕੇ ਦੇਖ ਲੈਂਦੇ ਮਸਰੀ ਲਾ ਦਈਏ ਜੇ, ਇਹ ਸਲਾਹ ਬਣਦੀ ਆ। ਬਾਕੀ ਤੁਸੀਂ ਦੱਸਿਓ ਕਮੈਂਟਾਂ ਵਿੱਚ ਵੀ ਲਾ ਦਈਏ ਕਿ ਪੰਗਾ ਲੈ ਲਈਏ ਕਿ ਨਾ ਲਈਏ, ਕਿਉਂਕਿ ਇਹ ਖਾਲੀ ਪਿਆ ਹੁਣ। ਇੱਕ ਬੰਦੇ ਨੇ ਕਿਹਾ ਸੀ ਪਿੰਡ ਦੇ ਨੇ ਆਪਣੇ, ਚਾਚਾ ਲੱਗਦਾ, ਉਹ ਕਹਿੰਦਾ ਵੀ ਤੁਸੀਂ ਇਹਦੇ ਚ ਮਸਰੀ ਬੀਜਦੇ, ਕਹਿੰਦਾ ਵੀ ਮਸਰੀ ਨੇ ਕਿਹੜੇ ਬਹੁਤੀ ਵੱਡੀ ਹੋਣਾ ਏ, ਕਿਉਂਕਿ ਉਹਦਾ ਬੂਝਾ ਛੋਟਾ ਜਿਹਾ ਰਹਿ ਜਾਂਦਾ ਕਹਿੰਦਾ ਬੈੱਡਾਂ ਪਰ। ਮੈਂ ਚੱਲ ਦੇਖ ਲੈਂਦੇ ਆ, ਪਹਿਲਾਂ ਝਟਪਟ ਮਾਰ ਦਿੰਦੇ ਆ ਕੱਖ ਤੇ, ਕਿਉਂਕਿ ਕੱਖ ਨਹੀਂ ਤੰਗ ਕਰਨਾ ਏ। ਇਹ ਕੱਖ ਨੂੰ ਆਏ ਆ ਵੀ ਸੰਕੋਰ ਨਹੀਂ ਕਰਾਂਗੇ ਆਪਾਂ, ਝਟਪਟ ਮਾਰ ਦਿੰਦੇ ਆ, ਝਟਪਟ ਨੇ ਕੱਖ ਮਾਰ ਲੂੰਗੀ। ਉਹਦੇ ਬਾਅਦ ਫਿਰ ਡਰਿੱਲ ਗੱਲ ਮਸਰੀ ਪੋਰ ਦਾਂਗੇ, ਕਿਲੋ ਦੋ ਕਿਲੋ ਕੁ ਪੋਰ ਹੋਣੀ ਆ, ਤਿੰਨ ਕੁ ਵਿੱਘੇ ਨਾ ਸੌਰੀ ਦੋ ਕੁ ਵਿੱਘੇ ਤੇ ਵੀ ਘੱਟੇ ਆ। ਮੈਂ ਕਿਹਾ ਖਾਣ ਨੂੰ ਹੋ ਜੂ। ਬਾਕੀ ਦੇਖਦੇ ਆ ਚਲੋ ਕਿੱਦਾਂ ਹਾਲੇ ਚਾਲੇ ਹੁੰਦੇ ਆ, ਕਿਆ ਬਣਦਾ, ਕਿੰਨੀ ਕੁ ਵਾਰੀ ਮੁੱਕਰਨਾ ਉਹਦੇ ਗਾਣੇ, ਕਿਆ ਬੀਜਣ ਦੀ ਸਲਾਹ ਹੋਣੀ ਹੈ ਕੋਈ ਪਤਾ ਨਹੀਂ ਹਲੇ ਵੀ ਕਿਆ ਬੀਜੀਏ ਕਿਆ ਨਾ ਬੀਜੀਏ।
ਜਵੀ ਦਾ ਵਧੀਆ ਏ, ਐਸੋਂ ਬਿਜਾਈ ਬਹੁਤ ਹੈ ਜਵੀ ਦੀ ਸਾਡੇ ਏਰੀਏ ਵਿੱਚ। ਬਾਕੀ ਰੇਟ ਦਾ ਹੁਣ ਰੱਬ ਰਾਖਾ। ਟੰਗ ਤਾਂ ਬੈੱਡ ਹੈ ਉਹ ਉਹ ਟੰਗ ਤਾਂ ਹੈ।
ਐ ਕੱਲੇ ਕੱਲੇ। ਸਤਿ ਸ੍ਰੀ ਅਕਾਲ ਜੀ। ਟੰਗ ਤਾਂ ਕੋਈ ਨਹੀਂ ਨੇੜੇ ਆਇਆ ਅੱਜ।
ਮੇਰੀ ਗੱਲ ਸੁਣ ਲੈ, ਉਧਰੋਂ ਆਈ ਜਾਣ ਕਹਿੰਦਾ ਬਿੰਨੋ ਬੀਬੀ ਦੇ ਕੰਨ।
ਹਾਂ ਹਾਂ,
ਐ ਟਾਈਮ ਸਿਰ ਫੋਨ ਕਰਿਆ, ਆ ਜਾ ਬਈ ਬੰਨੀਏ ਹੈ।
ਬਾ ਫਿਰ ਅਸੀਂ ਕਿਆ ਕਰਿਆ, ਮੈਂ ਪਾਪਾ ਫਿਰ ਦੋ ਜਣੇ ਤੇ ਅਸੀਂ ਰੱਸੇ ਪਾ ਲਏ ਗੰਨੇ ਵਾਲੇ।
ਹੂੰ ਹੂੰ
ਪਹਿਲਾਂ ਇੱਕ ਪਾਸਾ ਸਿਰੇ ਲਾ ਕੇ ਉਹ ਹਲਾਂ ਦਾ ਰੱਸਾ ਬੰਨਤਾ, ਫਿਰ ਦੂਆ ਪਾਸਾ ਸਿਰੇ ਲਾ ਕੇ ਟਰਾਲੀ ਦਾ ਰੱਸਾ ਬੰਨਤਾ, ਫਿਰ ਉਹਦੇ ਬਾਅਦ ਸਰੀਏ ਪਾਤੇ।
ਹੂੰ ਹੂੰ।
ਇੱਕ ਨੇ ਫਿਰ ਦੂਆ, ਇੱਕ ਨੇ ਤੀਆ, ਇੱਕ ਨੇ ਚੌਥਾ, ਯਾਨੀ ਕੱਲੇ ਕੱਲੇ ਨੂੰ ਸਰੀਏ ਪਾਤੇ। ਹੁਣ ਤਾਰਨਾ ਸੌਖਾ ਰਹੂਗਾ।
ਅੱਛਾ, ਚਾਰ ਸਰੀਏ ਪਾਤੇ।
ਚਾਰਾਂ ਨੂੰ ਅਲੱਗ ਅਲੱਗ ਸਰੀਏ ਹੈ।
ਐਂ ਤਾਂ ਸਕੀਮੀ ਆ ਤੂੰ।
ਹਾਂ, ਫਿਰ ਪਤਾ ਕਿਆ ਗੱਲ ਹੈ, ਮੈਂ ਫਿਰ ਸੱਟ ਦਾ ਡਰ ਰਹਿੰਦਾ ਯਾਰ।
ਉਹ ਤਾਂ ਵੀ ਹੈ ਹੀ ਆ, ਇੱਕ ਸਰੀਏ 'ਚ ਸਿੱਧਾ ਹੋ ਕੇ ਥੱਲੇ ਆ ਕੇ ਗਿਰਨਾ।
ਹਾਂ, ਹੁਣ ਨਾ ਸਿੱਧੇ ਨਹੀਂ ਹੁੰਦੇ।
ਹੁਣ ਸਰੀਏ ਐਂ ਤਾਂ ਵੀ ਸਿੱਧੇ ਤਾਂ ਨਹੀਂ ਹੋਣਗੇ। ਹੂੰ
ਉਹਨਾਂ ਨੂੰ ਤਾਂ ਦੋਏ ਤਿੰਨ ਸੂਤ ਵਾਲੇ ਸਰੀਏ ਪਾਤੇ ਜਿਹੜੇ ਬੜੇ ਬੈੱਡ ਹੈ, ਛੋਟਿਆਂ ਨੂੰ ਦੂਏ ਦੋ ਸੂਤ ਵਾਲੇ ਪਾਤੇ, ਜਿਹੜੇ ਦੋ ਮੂਹਰੇ ਅੱਗੇ ਵਾਲਾ ਪਿੱਛੇ ਵਾਲਾ ਬੈੱਡ ਹੈ।
ਹੂੰ। ਪਹਿਲਾਂ ਥੱਲੇ ਤੇ ਸਾਰਾ ਸਮਾਨ ਪਾਸੇ ਕਰਿਆ ਹੁਣ।
ਆ ਪਾਸੇ ਕਰਿਆ ਸਾਰਾ ਸਮਾਨ, ਫਿਰ ਟਰਾਲੀ ਖੜਾਈ ਉਰੇ।
ਆ ਬੜਾ। ਅੱਛਾ ਤੇ ਅੱਛਾ ਹੂੰ।
ਹੈਂ ਨਾ ਆਪਣੇ ਵਾਲਾ ਹੀ ਆਪਣਾ ਟਰਾਲਾ ਖੜਾ ਲਿਆ ਥੱਲੇ। ਫਿਰ ਵੀਡੀਓ ਬਣਾਉਣ ਵਾਲਾ ਬੰਦਾ ਫਿਰ ਕੋਈ ਹੈ ਨਹੀਂ, ਤੇ ਅਸੀਂ ਦੋਏ ਜਣੇ ਤੇ ਹੁਣ ਕੈਮਰਾ ਫੜਦੇ ਕਿ ਫਿਰ ਵੀਡੀਓ ਬਣਾਈਓ ਨਹੀਂ, ਉਹ ਕੋਨੇ ਟੰਗਤਾ। ਚਲ ਆਇਆ ਵੀ ਹੁਣ ਟਿਕਾਣੇ ਲੱਗ ਗਿਆ।
ਮੌਜ ਆ ਹੁਣ, ਛੇ ਮਹੀਨੇ ਛੇ ਮਹੀਨੇ ਗਿਆ, ਅਗਲੀ ਜੀਰੀ ਨੂੰ ਲੋੜ ਪੈਣੀ ਆ।
ਹਾਂ ਨਾ ਉਸ ਸਾਲ ਏ ਜੀਰੀ ਨੂੰ
ਮੈਨੂੰ ਲੱਗਦੀ ਤਾਂ ਜੀਰੀ ਨੂੰ ਵੀ ਨਹੀਂ ਕਸਣਾ ਅਗਲੀ ਵਾਰੀ।
ਜੀਰੀ ਨੂੰ ਮੈਂ ਤਾਂ ਚਾਚੇ ਨੂੰ ਵੀ ਕਿਹਾ, ਮੈਂ ਲੋੜ ਨਹੀਂ ਕਸਣੇ ਦੀ, ਕਿ ਹਜੇ ਆਹੀ ਟਰਾਲੇ ਦੋ ਨਹੀਂ ਤਿੰਨ ਲੈ ਜਾ, ਕਿਆ ਫਰਕ ਹੈ।
ਤੇਰਾ ਕਿੱਲੇ ਅਗਲੀ ਵਾਰੀ ਤੇਰਾ ਵੀ ਦੋ ਕਿੱਲੇ ਰਹਿ ਜਾਣੇ ਆ।
ਹਾਂ ਬਾਹੀ ਹਾਂ, ਜੇ ਠੇਕੇ ਬਣਾਉਣ ਲਈ ਉਧਰ ਕਰਨਾ ਲੱਗ ਜਾਣਾ।
ਚੋਈਓ ਹੋਊਗੀ ਬਸ, ਉਧਰ ਵੀ ਗੰਨਾ ਲਾ ਦੇਣਾ, ਉਧਰ ਵੀ ਗੰਨਾ ਲਾ ਦੇਣਾ ਡੇਢ ਕਿੱਲੇ 'ਚ।
ਹੂੰ ਹੂੰ ਉਧਰ ਬੂਟੇ ਹੀ ਹੈ।
ਉਧਰ ਬੂਟੇ ਹੀ ਹੋ ਗਏ ਸਾਰੇ ਹੀ। ਬਸ ਸਾਡੇ ਏਰੀਏ ਵਿੱਚ ਤਾਂ ਜੀਰੀ ਖਤਮ ਹੁੰਦੀ ਜਾਂਦੀ ਆ।
ਬੈਠੇ ਕਸਣੇ ਨਹੀਂ ਹੋਣੇ, ਤੇਰੇ ਨੂੰ ਵੀ ਨਹੀਂ ਲੋੜ ਪੈਣੀ ਕਸਣੇ ਦੀ।
ਮੈਂ ਕਿੱਥੇ ਕਸਣਾ, ਮੈਂ ਤਾਂ ਤੈਨੂੰ ਆਪ ਦੱਸਦਾ।
ਬਸ ਫਿਰ
ਮੈਂ ਵੀ ਸਲਾਹ ਕਰਦਾ ਕੱਲ ਨੂੰ ਹਲੇ।
ਕਈ ਦਿਨ ਦਾ ਸੋਚਦਾ ਮੈਂ ਵੀ ਬੈੱਡ ਕਿੱਥੇ ਰੱਖੀਏ।
ਉਹ ਮੈਂ ਵੀ ਕਈ ਦਿਨ ਦਾ ਸੌਦਾ ਖੋਲਣਾ ਇਹਦੀ ਕਰੀਏ ਗਿਆ।
ਪਿਛਲੇ ਸਾਲ ਮੈਂ ਕਿਆ ਕਰਿਆ ਨਾ, ਅਹ ਤੇਰਾ ਜੀਰੀ ਵੱਢ ਕੇ ਜੀਰੀ ਵੱਢ ਕੇ ਹਾਂ ਫਿਰ ਬੈੱਡ ਖੋਲਣਾ ਪੈ ਗਿਆ, ਇੱਥੇ ਰੱਖਤਾ ਤੂੜੀ ਪਰੇ ਰੱਖਤਾ ਉਹ, ਫਿਰ ਤੂੜੀ 'ਤੇ ਜਾ ਰਿਹਾ।
ਗਾਉ ਗੰਨੇ ਤੇ ਬਹਿਣਾ। ਹੂੰ, ਖੋਲਣਾ ਹੀ ਤਾਂ ਤੇ ਗਲ ਜਾਂਦਾ।
ਫਿਰ ਮੈਂ ਜਦੋਂ ਗੰਨਾ ਨਿਬੜ ਗਿਆ ਉਦੋਂ ਨੇ ਕੱਸ ਦਿੱਤਾ, ਕੱਸ ਕੇ ਟਰਾਲਾ ਖੜਾਤਾ ਅੰਦਰ।
ਹੂੰ।
ਚਲ ਆਏ ਵੀ ਉਰੇ ਹੁਣ ਨਾ ਉਸ ਪਾਣੀ ਨਾ ਮੀਂਹ ਲੱਗਣਾ, ਹੁਣ ਟਰਾਲੇ ਲੱਗ ਰਹੇ, ਠੇਕਾ ਕੋਈ ਨਹੀਂ, ਡਿੱਕਾ ਕੋਈ ਨਹੀਂ।
ਨਹੀਂ ਤਾਂ ਬਹੁਤ ਵਧੀਆ ਜਗ੍ਹਾ,
ਚਾਚੇ ਨੂੰ ਇਹਨੂੰ ਚਾਚੇ ਨੂੰ ਵੀ ਡਿੱਕਾ ਨਹੀਂ ਹੈ ਕੋਈ ਦਾ।
ਕਿਸੇ ਨੂੰ ਡਿੱਕਾ ਨਹੀਂ ਹੈਗਾ, ਇਹਨਾਂ ਦਾ ਅੰਦਰ ਆ ਗਿਆ।
ਇਹਨਾਂ ਦਾ ਅੰਦਰ ਹੋਇਆ ਗਿਆ, ਉਹ ਉੱਥੇ ਲੱਗ ਗਿਆ ਲੋਟ
ਹੂੰ, ਉਹ ਤਾਂ ਹੈ। ਤੇ ਤੇ ਕਿੰਨ- ਕਿੰਨਾ ਕੁ ਵਜਨ ਹੋਊਗਾ ਤੇਰੇ ਅੰਦਾਜ਼ੇ ਨਾਲ?
ਬੈੱਡ ਦਾ।
ਹੂੰ। ਦੋ ਜਣੇ ਚੱਕੀ ਜਾਂਦੇ ਤੇ?
ਜਾਣੀ ਕਿ ਪਹਿਲਾਂ ਅਸੀਂ ਰੱਸਾ ਪਾ ਲਿਆ।
ਨਹੀਂ ਨਹੀਂ, ਊਂ ਬਾਹਰ ਤੇ ਦੋ ਜਣੇ, ਊਂ ਦੋ ਜਣੇ ਚੱਕ ਕੇ ਨੇੜੇ ਲੈ ਗਏ ਤੇ ਕਿ ਨਹੀਂ?
ਹਾਂ, ਇੱਕ ਇੱਕ ਪਾਸੇ ਤੇ ਦੋ ਜਣੇ ਚੱਕ ਕੇ, ਦੋ ਜਣੇ ਚੱਕ ਕੇ ਭਾਈ ਨੇੜੇ ਲੈ ਜਾਂਦੇ ਆ, ਤਾਂ ਜ਼ੋਰ ਲੱਗਦਾ ਥੋੜਾ ਜਿਹਾ, ਪਰ ਲੈ ਜਾਂਦੇ ਆ।
ਆਹੋ, ਜੇ ਦੋ ਜਣੇ ਚੱਕ ਕੇ ਲੈ ਗਏ।
ਪਰ ਟਰਾਲੀ ਪਰੇ ਪਿਆ ਤਾ, ਟਰਾਲੀ ਦੇ ਮੈਂ ਖੋਲ ਕੇ ਪਿੱਛੇ ਰੱਖਤਾ ਤਾ
ਅੱਛਾ, ਮੈਂ ਵੀ ਸਲਾਹ ਕੱਲ੍ਹ ਨੂੰ ਖੋਲਣੀ, ਮੈਂ ਜੋਖੂੰਗਾ।
ਬੈੱਡ ਕੱਲਾ ਕੱਲਾ ਪੀਸ।
ਹਾਂ, ਹੋਰ ਕਾ ਵਿੱਚੇ ਕੰਡਾ ਰੱਖ ਲੈਣਾ ਟਰਾਲੇ ਤੇ।
ਹਾਂ ਇਹ ਵੀ ਹੈ।
ਮੇਰੇ ਕੋਲ ਕੰਡਾ ਛੋਟਾ ਹੈਗਾ, ਉਹਦੇ ਪਰ ਰੱਖ ਕੇ ਵਿੱਚੇ ਜੋਖ ਹੋਈ ਜਾਣਾ।
ਠੀਕ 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 ਆ।
ਨਹੀਂ ਫਿਰ ਐਂ ਕਰੂੰਗਾ, ਬੈੱਡ ਤਾਰ ਕੇ ਇੱਥੇ ਕੰਡਾ ਕਰਾ ਲੂੰਗਾ, ਕਿਹੜੇ ਬਹੁਤ ਦੂਰ ਆ।
ਹਾਂ ਹਾਂ,
ਮੈਨੂੰ ਉਮੀਦ ਆ ਵੀ ਪੰਜ ਕੁਆਂਟਲ ਦਾ ਤਾਂ ਹੋਊਗਾ।
ਪੰਜ ਕੁਇੰਟਲ ਦਾ ਪੈਸਾ ਤੇ ਹੋ ਜਾਵੇ,
ਪੰਜ ਜਾਂ ਛੇ ਦਾ।
ਹੋ ਜੂਗਾ ਇਹਨਾਂ ਦਾ। ਜਾਲੀ ਜੁਲੀ ਪੈ ਹੋ ਜਾਂਦਾ, ਤੇਰੇ ਪੱਤੀ ਵੀ ਫਰੇਮ ਵੀ ਆ ਉਹਦੀ ਜਾਲੀ ਨੂੰ।
ਹਾਂ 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 ਉਹੀ ਗੱਲ, ਪੰਜ ਛੇ ਕੁਆਂਟਲ ਦੇ ਮੈਂ ਅੰਦਾਜ਼ਾ ਲਾਇਆ ਵੀ ਪੰਜ ਹਜ਼ਾਰ ਛੇ ਦਾ ਹੋਊਗਾ ਟਰਾਲਾ ਉਹ ਬੈੱਡ।
ਹਾਂ ਹੋ ਜੂਗਾ, ਹੋ ਜਾਂਦਾ।
ਬਾਕੀ ਹੁਣ ਖੋਲੇ ਤੇ ਪਤਾ ਲੱਗਦਾ ਜੋਖੇ ਤੇ ਕਿੰਨਾ ਹੋਣਾ ਕਿੰਨਾ ਨਹੀਂ।
ਬਾਕੀ ਇੱਥੇ ਮੈਂ ਕੱਲ ਬਾਹਰ ਕੱਢ ਲਿਆ ਨਾੜ, ਮੈਂ ਆਪੇ ਖੋਲਤੇ ਕਿੰਨੇ ਕੁ ਤੇ ਵੱਡ ਦੇ
ਕਾਹਦੇ ਤੇਰੇ ਵਾਲੇ ਨੂੰ ਨਟ ਤੋੜਿਆ ਸੀ, ਮੈਨੇ ਅੱਸੀ ਨਟ ਗਿਣੇ ਆ।
ਜਿਹੜੇ ਖੋਲਣੇ ਪੈਣੇ ਆ।
ਹਾਂ ਅੱਸੀ ਬਿਆਸੀ
ਇੰਨੇ ਤਾਂ ਨਹੀਂ ਹੋਣੇ ਯਾਰ।
ਇੰਨੇ ਆ।
ਅੱਛਾ,
ਮੈਂ ਗਿਣੇ
ਮੇਰੇ ਨੂੰ ਭਾਈ ਦੇ ਤੀਹ ਨਟ ਪੂਰੇ ਜਿਹੜੇ ਮੈਂ ਖੋਲੇ ਆ, ਬੱਤੀ ਚੌਂਤੀ, ਚਾਰ ਨਟ ਖੋਲ ਕੇ ਗੈਰੇ ਕਸ ਹੋ ਗਏ।
ਇੱਕ ਦੋ ਤਿੰਨ ਚਾਰ ਪੰਜ ਛੇ ਸੱਤ। ਤੇਰੇ ਇੱਕ ਪਾਸੇ ਵਾਲੇ ਨੂੰ ਸੱਤ ਪੱਤੀਆਂ ਏ, ਸਾਡੇ ਵਾਲੇ ਨੂੰ ਦਸ ਆ ਮੈਨੂੰ ਲੱਗਦੀ। ਨੌ ਦਾ ਨੌਵਾਂ ਖਬਰੇ ਦਸ ਆ, ਦੋ ਪੱਤੀ।
ਤੈਨੂੰ ਦਾ। ਅੱਛਾ, ਮੇਰੇ ਨੂੰ ਸੱਤ ਹੈ।
ਹਾਂ ਨੌ ਦੋ ਤਿੰਨ ਪੱਤੀਆਂ ਵੱਧ ਆ, ਫੇਰ ਉੱਪਰ ਬੱਤੇ ਵੀ ਦੇ ਵੀ ਨਟ ਖੋਲਣੇ ਹਲੇ।
ਹਾਂ, ਇਹ ਇੱਕ ਇੱਕ ਬੈੱਡ ਨੂੰ ਸੱਤ ਹੈ, ਇੱਕ ਬੈੱਡ ਨੂੰ ਛੇ ਹੈ।
ਉਹ ਟਾਕੀ ਵਾਲੇ ਨੂੰ ਉਹ ਮੇਰੇ ਵੀ ਨਹੀਂ ਹੈਗੀ ਇੱਕ, ਪਰ ਉਹ ਆਈ ਵੀ ਹੈਗੀ ਆ ਥੱਲੇ ਵੈਲਡ ਕਰਕੇ ਉਹਨਾਂ ਨੂੰ ਨੇੜੇ ਕਰੀ ਵੀ ਆ।
ਹਾਂ, ਟਾਕੀ ਵਾਲੇ ਨੂੰ ਹੈ ਨਹੀਂ ਉੱਥੇ ਟਾਕੀ ਕੋਲ। ਹਾਂ ਅੱਛਾ, ਨਹੀਂ ਮੇਰੇ ਮੇਰੇ ਵੀ ਆਈ ਵੀ ਹੈ, ਆਈ ਵੀ ਹੈ, ਉਹ ਥੱਲੇ ਨਹੀਂ ਹੈਗੀ, ਜਿੰਗਾ ਟਾਕੀ ਥੱਲੇ ਨਹੀਂ, ਫਿਰ ਟਾਕੀ ਖੋਲਣੀ ਔਖੀ ਰਹਿੰਦੀ ਹੈ।
ਇੱਕ ਨਹੀਂ ਹੋਊਗੀ ਤੇਰੇ ਵੀ। ਹੂੰ ਟਾਕੀ ਥੱਲੇ ਥੋੜ੍ਹਾ ਹੁੰਦੀ ਆ, ਉੱਥੇ ਪਾਈਪ ਲਾ ਦਿੰਦੀ ਆ ਥੱਲੇ।
ਹਾਂ, ਉਹਨੂੰ ਸਪੋਰਟ 'ਚ ਹੀ ਮਿਲ ਜਾਂਦੀ। ਚੱਲ
ਹਾਂ ਹਾਂ ਚੱਲ ਬਾਕੀ ਚੱਲਦਾ ਕਾਲੇ ਦੇ ਬਜਾਈ ਅੱਜ ਹੈ
ਕਾਲਾ ਬਜਾਈ ਲੱਗਿਆ ਵਾ ਕਰਨਾ।
ਜੌਂਡੀਅਰ ਗੱਲ।
ਹੂੰ ਹੂੰ
ਛਿੱਟੇ ਵਾਲੀ ਕਣਕ ਬਹੁਤ ਛੇਤੀ ਜੰਮਦੀ ਆ, ਮੈਂ ਆਹ ਚੀਜ਼ ਦੇਖੀ ਆ।
ਛਿੱਟੇ ਵਾਲੀ ਉਹ ਸਾਡੇ ਵਾਲੀ ਹੈ।
ਆ ਤੁਹਾਡੇ ਦੇਖ ਲੈ ਹਰਿਆਈ ਮਾਰਦੀ ਆ।
ਹਾਂ, ਸਾਡੀ ਰੋਟਾ ਬੇਟਾ ਕਾ ਬੀਜੀ ਵੀ ਛਿੱਟਾ ਮਾਰ ਕੇ।
ਮੈਂ ਵੀ ਰੂਟਾਵੇਟਰ ਵਾਲੇ ਬੀਜੀ ਵੀ ਆ, ਹੁਣ ਦੇਖਦੇ ਮੇਰੇ ਮੈਂ ਕਈ ਦਿਨ ਮਤਲਬ ਪਰਸੋਂ ਹੀ ਬੀਜੀ ਵਾਲੇ ਚੌਥੇ ਜੰਮੇ ਆਉਂਗੀ ਕੱਲ ਨੂੰ, ਪਰਸੋਂ ਨੂੰ ਨਿਕਲਿਆ ਉਹ ਹੋਰ ਨਹੀਂ ਜੇ
ਅੱਛਾ। ਹੂੰ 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 ਚਾਚੇ ਨੇ ਸਰੋਂ ਇੱਕ ਕਰੇ ਪਾਈ, ਵੀਕ ਚ ਪਾਈ, ਕਰੇ ਪਾਈ ਨਹੀਂ ਹਨਾ।
ਇੱਕ ਚ। ਹਾਂ ਕਹਿੰਦਾ ਪਾਈ ਨਹੀਂ ਹੈਗੀ ਯਾਰ, ਕਰੇ ਕਿਆ ਮੇਰੇ ਤਾਂ ਕਬੂਤਰ ਹੀ ਚੋਗੇ ਪਹਿਨਾ ਪਹਿਨਾ ਇਹਨੇ ਥੱਲੇ ਪਾਤੀ ਤੀ।
ਹਾਂ, ਇਹਨੇ ਇਹਨੇ ਥੱਲੇ ਪਾਤੀ।
ਹਾਂ ਇਹ ਚੀਜ਼ ਦਾ ਬਚਾਅ ਹੋ ਗਿਆ।
ਹਾਂ, ਸਾਡੇ ਵੀ ਪਾਈ ਅਸੀਂ ਉੱਪਰੇ ਤੀ, ਪਰ ਅਸੀਂ ਰਾਖੀ ਰੱਖ ਲਈ ਘਰ ਨੇੜੇ ਕਰਕੇ।
ਦੋ ਦਿਨ ਦੀ ਲੋਡ ਹੁੰਦੀ ਆ,
ਹੁਣ ਜੇ ਤੇਰੇ ਖੇਤ ਦੂਰ ਆ ਜਦ ਘਰ ਤੇ, ਫਿਰ ਰੱਖੀ ਆਪਣੇ ਆਪ ਹੀ।
ਉਹੀ ਕਿਹਾ ਦੋ ਦਿਨ ਦੀ ਰੱਖੀ। ਇਹਦੇ ਕਿਤੇ ਥੋੜੇ ਬੈੱਡ ਤੇ ਦੇਖਿਆ, ਪਰ ਆਏ ਆ ਵੀ ਚੱਲ ਇਹਦੇ ਥੱਲੇ ਕਰਕੇ ਬਚ ਗਈ।
ਹਾਂ, ਬਹੁਤ ਬੈਠਦੇ ਤੇ ਉਹਨੂੰ ਮਿਲਿਆ ਨਹੀਂ ਬਹੁਤਾ। ਹਾਂ।
ਹੂੰ ਚੱਲ ਚਲੋ ਠੀਕ ਆ ਜੀ, ਫਿਰ ਮਿਲਦੇ ਆ ਕੱਲ ਨੂੰ।